ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ ਜਿਹੜੀ 5 ਤਰੀਕ ਨੂੰ ਇੱਕ ਪਿੰਡ ਕਮਾਲੂ ਜਿਹੜਾ ਥਾਣਾ ਰਾਮੇ ਦੇ ਏਰੀਆ ਚ ਪੈਂਦਾ ਹੈ ਸਬ ਡਿਵੀਜ਼ਨ ਤਲਵੰਡੀ ਸਾਬੋ ਉੱਥੇ ਇੱਕ 5 ਤਰੀਕ ਨੂੰ ਇੱਕ ਸ਼ਾਮ ਨੂੰ ਸ਼ਰਾਬ ਦੇ ਠੇਕੇ ਦੇ ਕਰਿੰਦੇ ਤੇ ਬਹੁਤ ਹੀ ਬਰੂਟਲ ਅਟੈਕ ਹੋਇਆ ਸੀਗਾ ਜਿਹੜਾ ਮੁਦਈ ਸੀ ਉਹਨੇ ਦੱਸਿਆ ਸੀ ਕਿ ਉਹਦਾ ਜਿਹੜਾ ਭਰਾ ਹੈਗਾ ਉੱਥੇ ਸ਼ਰਾਬ ਦੇ ਠੇਕੇ ਦਾ ਇੱਕ ਕਰਿੰਦਾ ਹੈ ਤੇ ਸ਼ਾਮ ਨੂੰ ਉਸ ਠੇਕੇ ਤੇ ਦੋ ਅਣਪਛਾਤੇ ਮੁੰਡੇ ਆਏ ਤੇ ਉਹਨਾਂ ਨੇ ਜਿਹੜਾ ਉਹ ਕਰਿੰਦਾ ਸੀਗਾ ਉਹਦੇ ਤਰੀਕ ਤਾ 4000 ਰੁਪਏ ਉਹਦੇ ਤੋਂ ਨਕਦੀ ਲੁੱਟ ਲਈ ਠੇਕੇ ਤੋਂ ਤੇ ਉਹਦੇ ਮੋਢੇ ਤੇ ਕਾਫੀ ਤਲਵਾਰ ਦਾ वार ਕਰਕੇ ਜਾਨਲੇਵਾ ਹਮਲਾ ਕਰਕੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ ਤੇ ਉਸ ਬਿਹਫ ਤੇ ਅਸੀਂ ਮੁਕੱਦਮਾ ਨੰਬਰ 80 ਡੇਟਿਡ 5 ਅਕਤੂਬਰ 2024 ਅੰਡਰ ਸੈਕਸ਼ਨ 109 118 ਸਬਸੈਕਸ਼ਨ 1 307 ਤਿੰਨ ਸਬਸੈਕਸ਼ਨ 5 ਐਂਡ 351 ਟੂ ਬੀ ਐਨ ਐਸ थाना रामੇ ਅੱਤੇ ਦਰਜ ਕੀਤਾ ਸੀ ਇਹਦੇ ਆਈ ਪੀਸੀ ਦੇ ਇਕੁਇਲੈਂਟ ਹੈਗੇ ਜੀ ਅਟੈਂਪਟ ਟੂ ਮਰਡਰ 307 324 382 34 ਔਰ 506 ਸੋ بیسਡ ਔਨ 댓 ਕਿਉਂਕਿ ਇਹ ਨਾ ਹੀਨੀਅਰ ਕੇਸ ਹੈਗਾ ਇਮੀਡੀਏਟਲੀ ਐਸਪੀ ਸਿਟੀ ਜਿਨਾਂ ਕੋਲ ਡੀ ਦਾ ਚਾਰਜ ਹੈ ਇਹਨਾਂ ਦੀ ਸੁਪਰਵੀਜ਼ਨ ਚ ਟੀਮ ਬਣਾਈ ਗਈ ਡੀਐਸਪੀ ਤਲਵੰਡੀ ਸਾਹਬ ਉਹ ਰਾਜੇਸ਼ ਨੇ ਹੀ ਐਸਐਚਓ ਰਾਮਾ ਇੰਸਪੈਕਟਰ ਰਵਿੰਦਰ ਸਾਡੀ ਸੀਆਈਏ 2 ਦੀ ਟੀਮ ਇੰਸਪੈਕਟਰ ਕਰਨ ਇਹ ਸਾਰੇ ਇਮੀਡੀਏਟਲੀ ਇਨਾਂ ਨੇ ਟੀਮਸ ਫਾਰਮ ਕੀਤੀਆ ਡੀਐਸਪੀ ਸਾਹਿਬ ਐਸਐਚਓ ਰੰਜਾ ਸੀਆਈ 2 ਮੌਕੇ ਤੇ ਪਹੁੰਚੇ ਤੇ ਸਾਡੀ ਟੀਮ ਕਿਉਂਕਿ ਬਲਾਈਂਡ ਕੇਸ ਹੈਗਾ ਤੇ ਜਿਹੜਾ ਵਿਕਟਿਮ ਹੈਗਾ ਉਹਨੂੰ ਇਮੀਡੀਏਟਲੀ ਪਹਿਲਾਂ ਐਮਸ ਚ ਰਸ਼ ਕੀਤਾ ਗਿਆ ਬਟ ਥੈਂਕਫੁਲੀ ਹੀ ਸਰਵਾਈਵਡ ਦ ਇੰਜਰੀ ਫਿਰ ਉਹਨੇ ਵੀ ਕਾਫੀ ਸਾਨੂੰ ਕੁਝ ਕੁਝ ਹੈਲਪ ਕੀਤੀ ਵੀ ਥੋੜਾ ਬਹੁਤ ਜਿਹੜੇ ਆਈਡੈਂਟੀਟੀ ਦੱਸਣ ਲਈ ਤੇ ਉਸ ਏਰੀਆ 'ਚ ਕੈਮਰੇ ਵੀ ਨਹੀਂ ਸੀਗੇ ਬਟ ਫਿਰ ਵੀ ਸਾਡੀ ਟੀਮਾਂ ਨਾਨਸਟਾਪ ਲੱਗੀਆਂ ਰਹੀਆਂ ਤੇ ਫਾਈਨਲੀ ਸਾਨੂੰ ਥੋੜੇ ਬਹੁਤ ਹਿੰਸ ਪਹਿਲੇ ਤੇ ਅੱਜ ਸਾਨੂੰ ਸਕਸੈਸ ਮਿਲੀ ਜਦੋਂ ਸੀਆਈਏ ਔਰ ਰਾਮੇ ਦੀ ਕਮਨ ਜੁਆਇੰਟ ਟੀਮ ਨੇ ਜਿਹੜੇ ਅਕਿਊਜ਼ ਸੀਗੇ ਇਹਨਾਂ ਨੂੰ ਰਾਉਂਡ ਅਪ ਕੀਤਾ 400 ਕਿਲਾ ਨੇੜੇ ਇੰਡਸਟਰੀਅਲ ਏਰੀਆ ਮੇਨ ਬਠਿੰਡਾ ਤਲਵੰਡੀ ਸਾਹਬੋ ਰੋਡ ਤੇ ਤੇ ਇਹਨਾਂ ਤੋਂ ਸਾਨੂੰ ਇਹਨਾਂ ਦੀ ਆਈਡੈਂਟੀਫਿਕੇਸ਼ਨ ਹੋਈ ਹੈ ਬੁਗਨੀ ਕੁਮਾਰ ਉਰ ਗੱਗੀ ਇਹ ਅਤਰ ਸਿੰਘ ਨਗਰ ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈ ਤੇ ਦੂਜਾ ਅਕਿਊਜ਼ਡ ਦੀਪੂ ਸਿੰਘ ਇਹ ਵਾਸੀ ਲੇਲੇ ਵਾਲਾ ਰੋਡ ਤਲਵੰਡੀ ਸਾਬੋ ਜਿਹੜਾ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀ ਤਲਵਾਰ ਕ੍ਰਾਈਮ ਚ ਉਹ ਵੀ ਬਰਾਮਦ ਹੋ ਗਿਆ ਹੈ ਜਿਹੜਾ ਇਹਨਾਂ ਨੇ ਪੈਸਾ ਖੋਇਆ ਸੀ 4000 ਉਹ ਵੀ ਬਰਾਮਦ ਹੋ ਗਿਆ ਤੇ ਜਿਹੜੀ ਬਾਈਕ ਤੇ ਇਹਨਾਂ ਨੇ ਕ੍ਰਾਈਮ ਕਰਨ ਟਾਈਮ ਯੂਜ਼ ਕੀਤੀ ਸੀ ਐਚ ਐਫ ਡੀਲਕਸ ਵਿਦਆਊਟ ਨੰਬਰ ਪਲੇਟ ਇਹ ਸਾਰਾ ਸਾਡੀ ਟੀਮ ਨੇ ਬਹੁਤ ਮਿਹਨਤ ਕਰਕੇ ਵਿਦ ਸਾਇੰਟਿਫਿਕ ਇਨਵੈਸਟੀਗੇਸ਼ਨ ਟੈਕਨੀਕਲ ਟ੍ਰੇਲਿੰਗ ਆਫ ਸੀ ਸੀ ਟੀ ਵੀ ਕੈਮਰਾਜ਼ ਔਰ ਹਿਊਮਨ ਇੰਡ ਦੇ ਨਾਲ ਇਹਨੂੰ ਟਰੇਸ ਕੀਤਾ ਹੈ ਔਰ ਕਿਉਂਕਿ ਇਹ ਸਾਡੇ ਲਈ ਵੀ ਬੜਾ ਇੰਪੋਰਟੈਂਟ ਕੇਸ ਸੀ ਜਿਸ ਤਰ੍ਹਾਂ ਦਰਿੰਦਗੀ ਨਾਲ ਇਹਨੂੰ ਅਟੈਕ ਕੀਤਾ ਗਿਆ ਸੀ ਸੋ ਆਈ ਕੰਗਰੈਚੁਲੇਟ ਮਾਈ ਟੀਮ ਕਿ ਇਹਨਾਂ ਨੇ ਲੱਗੇ ਰਹੇ ਤੇ ਇਹਨਾਂ ਨੇ ਫੜ ਲਏ ਬੰਦੇ ਇਹ ਜਿਹੜੇ ਦੋਨੋਂ ਮੁੰਡੇ ਹੈ ਕਰੀਬ 20 ਸਾਲ ਦੀ ਨਾਲ ਦੀ ਉਮਰ ਹੈ ਤੇ ਇੱਕ ਬੇਰੋਜ਼ਗਾਰ ਜਿਹੜਾ ਬੁਗਨੀ ਕੁਮਾਰ ਹੈ ਤੇ ਦੂਜਾ ਦੀਪੂ ਕਿਸੇ हेयर कटिंग ਦੀ ਸ਼ਾਪ ਤੇ ਕੰਮ ਕਰਦਾ ਹੈ ਤੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਦੇਖਦੇ ਕਿ ਕੋਈ ਹੋਰ ਇਹਨਾਂ ਤੋਂ ਕੇਸ ਸਪਰੇਸ ਹੋ ਜਾਣ ਫਿਲਹਾਲ ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਨਹੀਂ ਆਈ ਥੈਂਕ ਯੂ ਜਿਸ ਤਰ੍ਹਾਂ ਬਾਹਰ ਦਾ ਫੀਲਰ ਵੀ ਛੋਟਿਆ ਕੋਈ ਨਸ਼ੇ ਵਗੈਰਾ ਦੀ ਆਤੀ ਹੈ ਦੇਖੋ ਜੀ ਹਲੇ ਕਾਫੀ ਪ੍ਰੀਲੀਮਿਨਰੀ ਹੈ ਮੈਨੂੰ ਕਮੈਂਟ ਕਰਨਾ ਬਟ ਕ੍ਰਿਮੀਨਲ ਹਿਸਟਰੀ ਕੋਈ ਨਹੀਂ ਪਤਾ ਲੱਗੀ ਯੈਸ ਉਮਰ ਦੇ 20 ਸਾਲ ਤੋਂ ਵੀ ਦੇਖਣ ਚ ਛੋਟਾ ਲੱਗਦਾ ਬਟ ਵਨ ਇਜ਼ ਅਰਾਊਂਡ 20 ਮੇਰੀ ਉਦੋਂ ਸ਼ਾਫਟ ਦੇ ਕੇਦਾਰਾਂ ਨਾਲ ਵੀ ਗੱਲ ਹੋਈ ਸੀ ਉਹ ਕਹਿੰਦੇ ਸਾਡੇ ਸਾਰੇ ਦਿਨ ਦੀ ਸੀਗਰ ਪਰ ਇੱਥੇ 4000 ਰੁਪਏ ਦੇਖੋ ਜੀ ਇਨੀਸ਼ੀਅਲੀ ਬੜੀ ਛੋਟੀ ਜੀ ਜਿਹੜੀ ਉਹ ਸ਼ਰਾਬ ਦਾ ਠੇਕਾ ਤੁਸੀਂ ਦੇਖੋਗੇ ਕੋਈ ਕੈਮਰੇ ਵੀ ਨਹੀਂ ਪੂਰੀ ਟ੍ਰੇਲ 'ਚ ਕੋਈ ਨਹੀਂ ਸੀਗੇ ਬਟ ਸਾਨੂੰ ਉਦੋਂ ਵੀ ਇਹਨਾਂ ਨੇ ਇੰਨਾ ਹੀ ਦੱਸਿਆ ਸੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਕਿਉਂਕਿ ਜੇ ਜ਼ਿਆਦਾ ਹੁੰਦਾ ਤਾਂ ਅਸੀਂ ਲਿਖ ਦੇਣਾ ਸੀ ਕੇਸ ਸਟ੍ਰੇਸ ਬਟ ਜੋ ਫੈਕਟ ਹੈ ਉਹੀ ਸਾਨੂੰ ਤੁਹਾਨੂੰ ਦੱਸ ਰਿਹਾ ਸੀ ਕੋਈ ਦੁਸ਼ਮਣ ਵੀ ਦੇਰਾਂ ਦਾ ਨਹੀਂ ਸੀ ਫਲੇ ਤੱਕ ਤਾਂ ਜੀ ਸਾਹਮਣੇ ਨਹੀਂ ਆਈਏ ਔਰ ਜਿਹੜਾ ਵਿਕਟਮ ਹੈ ਉਹਨੇ ਵੀ ਕਿਹਾ ਸੀ ਵੀ ਉਹਦਾ ਕਿਸੇ ਨਾਲ ਇਦਾਂ ਦੀ ਰੰਜਿਸ਼ ਨਹੀਂ ਹੈ ਔਰ ਉਹ ਥੋੜੀ ਬਹੁਤ ਡਿਸਕ੍ਰਿਪਸ਼ਨ ਵੀ ਇਦਾਂ ਦੀ ਦੇ ਰਹਾ ਸੀ ਵੀ ਅਣਪਛਾਤੇ ਮੁੰਡੇ ਸੀਗੇ ਬਟ ਉਹਨੇ ਇਹ ਜ਼ਰੂਰ ਦੱਸਿਆ ਸੀ ਵੀ ਇਹ ਪਹਿਲਾਂ ਵੀ ਕਈ ਵਾਰੀ ਮੇਰੇ ਇਥੋਂ ਸ਼ਰਾਬ ਲੈਣਾ ਹੈ ਜੇ ਦੁਸ਼ਮਣੀ ਹੁੰਦੀ ਤਾਂ ਰਿਪੀਟਿਡਲੀ ਪਹਿਲਾਂ ਵੀ ਅਟੈਕ ਕਰ ਸਕਦੇ ਸੀ ਜਿਸ ਤਰ੍ਹਾਂ ਇਹ ਕਹਾਣੀ ਹੈ ਜੀ ਤਿੰਨ ਚਾਰ ਦਿਨਾਂ ਚ ਦੂਸਰਾ ਜਿਹੜਾ ਹਮਲਾ ਹੋਇਆ ਸ਼ਾਫ ਦੇ ਠੀਕ ਫੇਰਿੰਦੇ ਆਮ ਤੌਰ ਤੇ ਅਵੇਅਰ ਕੀਤਾ ਜਾਂਦਾ ਤੁਹਾਡੇ ਡਿਪਾਰਟਮੈਂਟ ਵੱਲੋਂ ਵੀ ਜਿੱਥੇ ਕੈਸ਼ ਦਾ ਕੰਮ ਆ ਉੱਥੇ ਸੀਸੀਟੀਵੀ ਕੈਮਰਾ ਸਰਕਾਰੀ ਦਾ ਹਾਂਜੀ ਇਹਨਾਂ ਕੋਲ ਤਾਂ ਵੱਡੀ ਅਮਾਉਂਟ ਹੁੰਦੀ ਹੈ ਜੀ ਕੋਈ ਇਹਨਾਂ ਨਾਲ ਵੀ ਇਸ ਤਰ੍ਹਾਂ ਦੀ ਗੱਲਬਾਤ ਕੋਈ ਤੁਹਾਡੇ ਵੀ ਸੀਸੀਟੀਵੀ ਕੈਮਰੇਸ ਚਾ ਸਕਿਉਰਟੀ ਨੂੰ ਲੈ ਕੇ ਅਹ ਦੇਖੋ ਮੇਰੀ ਉਸ ਟਾਈਮ ਇਮੀਡੀਏਟਲੀ ਕਈ ਜਿਹੜੇ ਸ਼ਰਾਬ ਦੇ ਠੇਕੇਦਾਰ ਜਿਨ੍ਹਾਂ ਦੀ ਤਾਂ ਸ਼ਾਪਸ ਹੈ ਉਹਨਾਂ ਨਾਲ ਗੱਲ ਹੋਈ ਸੀ ਵੀ ਕੈਮਰੇ ਜ਼ਰੂਰ ਹੋਣਾ ਚਾਹੀਏ ਬਟ ਕੋਈ ਬਾਈਂਡਿੰਗ ਡਾਊਨ ਨਹੀਂ ਹੈ ਬਟ ਅਪੀਲ ਤਾਂ ਮੇਰੀ ਇਹੀ ਹੈ ਕਿਉਂਕਿ ਸਾਨੂੰ ਵੀ 2 ਦਿਨ ਤੁਸੀਂ ਕਹਿ ਸਕਦੇ ਹੋ ਕਿ ਅਸੀਂ 24 ਘੰਟੇ ਦਿਨ ਰਾਤ ਟ੍ਰੇਲ ਕਰਨ ਸੇ ਬੜਾ TDS ਘੱਟ ਹੁੰਦਾ ਹੈ ਟ੍ਰੈਕ ਕਰਨ ਚ ਲੱਗਿਆ ਬਟ ਯੈਸ ਮੈਂ ਡੀਸੀ ਸਾਹਿਬ ਨਾਲ ਵੀ ਡਿਸਕਸ ਕਰਾਂਗੀ ਇਫ ਇਟ ਇਜ਼ ਪੋਸੀਬਲ ਕਿ ਬਾਕੀ ਇਹ ਤਾਂ ਕਮਿਊਨਿਟੀ ਇਨੀਸ਼ੀਏਟਿਵ ਵੀ ਅਸੀਂ ਚਾਹੁੰਦੇ ਆ ਅਸੀਂ ਉਹ ਐਫਰਟ ਵੀ ਕਰਾਂਗੇ ਕਿ ਜਿਨ੍ਹਾਂ ਏਰੀਆਸ 'ਚ ਬਹੁਤ ਜ਼ਿਆਦਾ ਕਮੀ ਹੈ ਕੈਮਰਿਆਂ ਦੀ ਅਸੀਂ ਲੋਕਾਂ ਦੀ ਹੈਲਪ ਨਾਲ ਹੀ ਲੁਵਾਈ ਹੈ ਇਹ ਨਾ ਰੀਅਲ ਹੈ ਮਾਮਲਾ ਦੇਖੋ ਜੀ ਅਸੀਂ ਪਰਚਾ ਦਰਜ ਕਰਤਾ ਹੈ ਬਟ ਉਹਦੇ ਚ ਕੁਝ ਇਸ ਤਰ੍ਹਾਂ ਦਾ ਪਹਿਲਾਂ ਮੈਨੂੰ ਇਨਪੁਟ ਮਿਲੇ ਸੀ ਕਿ ਸ਼ਾਇਦ ਸੇਮ ਹੀ ਬੰਦੇ ਹੋ ਅਸੀਂ ਇਮੀਜੇਟਲੀ ਉਹ ਸਾਡੇ ਕੋਲ ਫੁਟੇਜ ਸੀਗੀ ਅਸੀਂ ਦਿਖਾਈ ਵੀ ਵਿਕਟਿਮ ਨੂੰ ਉਹ ਨਹੀਂ ਸੀਗੇ ਬਟ ਉਹਦੇ ਵੀ ਪਿੱਛੇ ਅਸੀਂ ਲੱਗੇ ਹੋਏ ਆ ਵੀਲ ਟ੍ਰਾਈ ਟੂ ਕੈਚ ਦੈਟ ਆਲ ਜਿਹੜਾ ਤੁਸੀਂ ਕਹਿੰਦਾ ਉਹ ਇਹਨਾਂ ਦੇ ਹਾਂਜੀ ਉਹ ਵਿੱਚ ਬੈਠ ਕੇ ਉੱਥੇ ਛਾਪੇ ਲੱਗ ਜਾਂਦੇ ਨੇ ਟਿਕਾ ਖੋਲ ਨਹੀਂ ਦੇ ਵਿੱਚ ਅੰਦਰ ਬੈਠ ਕੇ ਬੀਤ ਜਾਂਦੇ ਆ ਅੱਛਾ ਉਹ ਵੀ ਕਈ ਵਾਰੀ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਹੈ ਹਾਂਜੀ ਇਹ ਵੀ ਮੈਨੂੰ ਕਿਸੇ ਨੇ ਦੱਸਿਆ ਵੀ ਅਸੀਂ ਕਹਿੰਦੇ ਵੀ ਆ ਜਿਹੜੇ ਕਰਿੰਦੇ ਆ ਵੀ ਅਸੀਂ ਬ

ਤੁਸੀਂ ਇਹਨਾਂ ਨੂੰ ਕਿਹਾ ਕਦੇ ਫਿਰ ਅਰੇ ਦਰਨ ਰਹਿ ਤੋਹਰਾ ਠੀਕ ਲੱਗਤੇ 60 ਲੱਗਤੇ 60 ਠੀਕ ਹੈ ਜੀ ਕਹੋ ਜੀ 15 ਕੀ ਕੀ ਕਹਿ ਰਹੇ ਜੀ ਮਾਲ ਬੰਦ ਰੀਲ ਲਾਏ ਲਾਉਂਦੇ ਆ ਵਾਹ ਉਹ ਭਾਈ ਸੋ ਥੋੜਾ ਜਾ ਰਹੇ ਜੀ ਤੋਰ ਕਰ ਰਹੇ ਹਾਂ ਨਾ ਸਾਹਮਣੇ ਹੋ ਜੋ ਕੰਡਨ ਦੀ ਗੱਲ ਨਹੀਂ ਕੋਈ ਬਾਅਦ ਮੰਦ ਗੱਲਾਂ ਨੇ ਇਹ ਸਭ ਨਾ ਰਹਿਣਾ ਯਾਰ ਹੈ ਥੋੜਾ ਜਿਹਾ ਅੱਗੇ ਕਰ ਲੈ ਖੁੱਲੇ ਥਾਂ 'ਚ ਹੋ ਜਾਂਦੇ